ਲਓ ਜੀ ਦੋਸਤੋ, ਅੱਜ 18 ਤਰੀਕ, ਦੂਜਾ ਮਹੀਨਾ, 2024 ਸਾਲ, ਤੇ ਆਪਾਂ ਸ਼ੁਰੂ ਕਰ ਰਹੇ ਹਾਂ ਜੀ ਇੱਕ ਛੋਟੀ ਜਿਹੀ ਰਾਈਡ ਹੈ ਪੰਜਾਬੀ ਐਡਵੈਂਚਰ ਵੱਲੋਂ ਬਠਿੰਡਾ ਵਿਖੇ। ਤੇ ਐਸਐਸਪੀ ਸਾਹਿਬ ਦੇ ਰਿਕੁਐਸਟ ਤੇ ਪੰਜਾਬੀ ਐਡਵੈਂਚਰ ਜਿਹੜਾ ਬਠਿੰਡਾ ਕਲੱਬ ਹੈ, ਉਹਨਾਂ ਵੱਲੋਂ ਇਹ ਆਰਗੇਨਾਈਜੇਸ਼ਨ ਕੀਤੀ ਗਈ ਆ ਤੇ ਉਹਦੇ 'ਚ ਆਪਾਂ ਵੀ ਹਿੱਸਾ ਲੈਣ ਜਾ ਰਹੇ ਹਾਂ। ਸੋ ਟਾਈਮ ਹੋ ਗਿਆ ਜੀ ਸਵੇਰ ਦਾ, 6 ਵੱਜ ਗਏ ਨੇ ਤੇ 7, 7:30 ਵਜੇ ਆਪਾਂ ਬਠਿੰਡੇ ਪਹੁੰਚਣਾ ਹੈਗਾ ਹਰ ਹਾਲਤ ਦੇ ਵਿੱਚ। ਤੇ ਹੁਣ ਆਪਾਂ ਚੱਲ ਪਏ ਹਾਂ ਪਿੰਡੋਂ, ਹਨੇਰਾ ਹੈਗਾ ਕਾਫੀ ਅਜੇ ਤੇ ਸਵੇਰ ਸਵੇਰ ਦੀ ਠੰਡ ਵੀ ਹੈਗੀ ਆ। ਕਿਵੇਂ ਦੀ ਰਾਈਡ ਰਹਿੰਦੀ ਹੈ ਇਹ, ਉਹ ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ। ਸੋ ਵੀਡੀਓ ਦੇ ਵਿੱਚ ਬਣੇ ਰਹੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਟਾਈਮ ਹੋ ਚੁੱਕਿਆ ਜੀ, 7 ਵੱਜ ਚੁੱਕੇ ਆ ਤੇ ਅੱਜ ਤਰੀਕ ਹੈਗੀ ਹੈ ਜੀ 18/2/2024। ਸੋ ਆਪਾਂ ਚੱਲੇ ਹਾਂ ਜੀ ਇਸ ਟਾਈਮ ਬਠਿੰਡੇ, ਕਿਉਂਕਿ ਡੀਐਸਪੀ ਹਰਮਨਵੀਰ ਸਿੰਘ ਗਿੱਲ, ਉਹਨਾਂ ਨੇ ਪੰਜਾਬੀ ਐਡਵੈਂਚਰ ਕਲੱਬ ਦੇ ਨਾਲ ਰਲ ਕੇ ਇੱਕ ਰਾਈਡ ਸ਼ੁਰੂ ਕੀਤੀ ਹੈ, ਜਿਹੜੀ ਕਿ ਰੋਡ ਸੇਫਟੀ ਅਵੇਅਰਨੈਸ ਬਾਰੇ ਆ, ਤੇ ਉਹਦੇ ਵਿੱਚ ਆਪਾਂ ਹਿੱਸਾ ਲੈਣ ਚੱਲੇ ਆ। ਇਸ ਟਾਈਮ ਆਪਾਂ ਤਲਵੰਡੀ ਸਾਬੋ ਖੜ੍ਹੇ ਆ ਤੇ ਅੱਗੇ ਚੱਲਦੇ ਹਾਂ ਆਪਾਂ ਬਠਿੰਡੇ ਵੱਲ। 7 ਵੱਜ ਚੁੱਕੇ ਆ, 7:30 ਵਜੇ ਦਾ ਟਾਈਮ ਬਠਿੰਡੇ ਪਹੁੰਚਣ ਦਾ ਸੀਗਾ। ਸੋ ਆਪਾਂ ਅੱਧੇ ਕੁ ਘੰਟੇ 'ਚ ਕੋਸ਼ਿਸ਼ ਕਰਾਂਗੇ ਕਵਰ ਕਰਕੇ 7:30 ਵਜੇ ਤੱਕ ਬਠਿੰਡੇ ਪਹੁੰਚ ਜਾਈਏ। ਸੋ ਰਾਈਡ ਕਿਵੇਂ ਦੀ ਰਹਿੰਦੀ ਆ, ਕਿਵੇਂ ਕਿਵੇਂ ਹੁੰਦੀ ਹੈ, ਕੀ ਗੱਲਬਾਤ, ਉਹ ਸਾਰੀ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਸੋ ਬਣੇ ਰਹੋ ਵੀਡੀਓ ਦੇ ਵਿੱਚ। ਲੋਕੇਸ਼ਨ ਇਹੀ ਹੈ ਨਾ?
ਹਾਂਜੀ।
ਮੈਂ ਕਿਹਾ ਪਹੁੰਚੇ ਨਹੀਂ ਕੋਈ ਹਜੇ।
50 ਰਾਈਡਰ ਨੇ ਟੋਟਲ।
ਠੀਕ ਹੈ, ਠੀਕ ਹੈ, ਠੀਕ ਹੈ। ਬਾਹਰ ਆ ਜਾਣਗੇ ਹੌਲੀ ਹੌਲੀ। ਲਓ ਜੀ, ਆਪਾਂ ਲੋਕੇਸ਼ਨ ਤੇ ਪਹੁੰਚ ਚੁੱਕੇ ਆ।
ਉੱਥੇ ਖੜਾ ਸੀ ਪੁਲਿਸ ਲਾਈਨ ਦੇ ਬਾਹਰ।
ਅੱਛਾ।
ਮਤਲਬ 7:20 ਹੋ ਗਏ ਨੇ, ਆ ਗਏ, ਆ ਗਏ। ਇਹੀ ਖੜੇ ਨੇ ਪੁਲਿਸ ਲਾਈਨ।
ਲਓ ਜੀ, ਕ੍ਰਿਸ਼ਨਾ ਆਟੋਮੋਬਾਈਲਸ ਕੋਲੇ ਆਪਾਂ ਪਹੁੰਚ ਗਏ ਆ ਤੇ ਇੱਥੇ ਹਜੇ ਤੱਕ ਤਾਂ ਕੋਈ ਵੀਰ ਵਾਲੇ ਆਏ ਨਹੀਂ ਹੈਗੇ, ਇੱਕ ਦੋ ਵੀਰ ਆਏ ਆ। ਸੋ ਆਪਾਂ ਮੋਟਰਸਾਈਕਲ ਲਾਉਣੇ ਸਾਈਡ ਤੇ, ਤੇ ਫਿਰ ਆਪਾਂ ਕਰਦੇ ਆ ਗੱਲਬਾਤ। 7:45 ਦਾ ਟਾਈਮ ਹੋ ਚੁੱਕਿਆ ਹੈਗਾ ਤੇ ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚ ਗਏ ਆ ਕ੍ਰਿਸ਼ਨਾ ਆਟੋਮੋਬਾਈਲਸ ਤੇ। ਸੋ ਇੱਥੇ ਵੀਰ ਪਹੁੰਚੇ ਹੋਏ ਨੇਗੇ ਰਾਈਡਰ, ਤੇ ਆਪਾਂ ਜਿਹੜੀ ਅੱਜ ਰਾਈਡ ਕਰਨੀ ਹੈ, ਸ਼ਹਿਰ ਦੇ ਵਿੱਚ ਵਿੱਚ ਹੀ ਰਾਈਡ ਹੋਣੀ ਆ। ਸੋ ਇਹ ਟ੍ਰੈਫਿਕ ਰੂਲਸ ਦੇ ਅਵੇਅਰਨੈਸ ਤੇ ਰਾਈਡਿੰਗ ਹੈ ਤੇ ਐਸਐਸਪੀ ਸਰਦਾਰ ਹਰਮਨਵੀਰ ਸਿੰਘ ਗਿੱਲ ਹੋਰਾਂ ਨੇ ਮੈਨੇਜ ਕੀਤੀ ਹੈ ਤੇ ਆਰਗੇਨਾਈਜ਼ ਕੀਤੀ ਹੈਗੀ ਆਪਣੇ ਪੰਜਾਬੀ ਐਡਵੈਂਚਰਸ ਨੇ।
ਸੋ ਬਠਿੰਡਾ ਬਾਈਕ ਕਲੱਬ ਹੈ। ਸੋ ਇੱਥੇ ਬਾਈਕਾਂ ਆਈਆਂ ਹੋਈਆਂ, ਕੁਛ ਕੁ ਆ ਗਈਆਂ ਤੇ ਬਾਕੀ ਹੋਰ ਵੀਰ ਪਹੁੰਚ ਰਹੇ ਨੇ। ਦੇਖੋ ਬਾਈ ਇੱਕ ਹੋਰ ਆ ਗਿਆ। ਸੋ ਇਹ ਗੱਲਬਾਤ ਹੈ ਜੀ।
ਸਭ ਤੋਂ ਪਹਿਲਾਂ ਤਾਂ ਦੋਸਤੋ ਸਾਰਿਆਂ ਦਾ welcome ਹੈ ਔਰ ਬਾਈ ਗੁਰਜੀਤ ਜੀ ਹੋਰੇ ਆਏ ਆ ਪਹਿਲੀ ਵਾਰ ਆਪਣੇ ਰਾਈਡ ਦੇ ਵਿੱਚ, ਤੁਹਾਡਾ ਸਵਾਗਤ ਹੈ ਬਾਈ ਜੀ।
ਹਾਂਜੀ। ਲਓ ਜੀ।
ਤੇ ਦੂਜਾ ਇੱਕ ਸਾਰੇ ਦੋਸਤਾਂ ਨੂੰ ਇਹ ਬੇਨਤੀ ਹੈ ਕਿ ਜਿਹੜੀ ਅੱਜ ਦੀ ਰਾਈਡ ਹੈਗੀ ਆਪਣੀ, ਅੱਜ ਦੀ ਜਿਹੜੀ ਰਾਈਡ ਹੈਗੀ ਹੈ ਇਹ ਪੁਲਿਸ ਨਾਲ ਮਿਲ ਕੇ ਹੈ, ਟ੍ਰੈਫਿਕ ਅਵੇਅਰਨੈਸ ਦੇ ਲਈ ਹੈਗੀ ਹੈ ਤੇ ਨਸ਼ਿਆਂ ਦੇ ਖਿਲਾਫ ਹੈਗੀ ਹੈ।
ਅਗਲੀ ਰਿਕਾਰਡਿੰਗ ਹੋ ਗਈ।
ਤਾਂ ਕਿਉਂਕਿ ਆਪਾਂ ਪੁਲਿਸ ਡਿਪਾਰਟਮੈਂਟ ਦੇ ਨਾਲ ਟ੍ਰੈਫਿਕ ਪੁਲਿਸ ਆਪਣੇ ਨਾਲ ਹੋਏਗੀ, PCR police ਆਪਣੇ ਨਾਲ ਹੋਏਗੀ, ਉਹਨਾਂ ਦੇ ਮੋਟਰਸਾਈਕਲ ਆਪਣੇ ਨਾਲ ਹੋਣਗੇ। ਇਸ ਲਈ ਸਾਡੇ ਸਾਰਿਆਂ ਦੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਜਾਬਤੇ 'ਚ ਰਹਿ ਕੇ ਚਲਾਉਣਾ ਮੋਟਰਸਾਈਕਲ। ਜਿਹੜੀ ਹੈਗੀ ਹਦਾਇਤ ਕੋਈ ਦਿੱਤੀ ਜਾਂਦੀ ਹੈ, ਕੋਈ ਇੰਸਟਰਕਸ਼ਨ ਦਿੱਤੀ ਜਾਂਦੀ ਹੈਗੀ ਹੈ, ਤਾਂ ਉਹਨੂੰ ਮੰਨਣਾ ਹੈਗਾ। ਆਪਾਂ ਜਿਹੜਾ ਹੈਗਾ ਇੱਕ ਲਾਈਨ ਦੇ ਵਿੱਚ ਚੱਲਣਾ ਸਾਰੇ ਸਾਥੀਆਂ ਨੇ, ਮਤਲਬ ਦੋ ਲਾਈਨਾਂ ਨਹੀਂ ਬਣਾਉਣੀਆਂ, ਇੱਕ ਲਾਈਨ ਆਪਣੀ ਰਹੂਗੀ ਔਰ ਇੱਕ ਲਾਈਨ ਜਿਹੜੀ ਹੈਗੀ ਆ ਉਹ ਪੁਲਿਸ ਦੀ ਰਹੂਗੀ ਆਪਣੇ ਪੈਰਲਲ। ਜਦੋਂ ਕਿਤੇ ਵੀ ਕਿਤੇ ਰੁਕਣਾ ਪੈਂਦਾ ਤਾਂ ਇੱਕ ਲਾਈਨ 'ਚ ਹੀ ਆਪਾਂ ਰੁਕੀਏ। ਜਦੋਂ ਪਹਿਲਾ ਮੋਟਰਸਾਈਕਲ ਰੁਕ ਗਿਆ ਤਾਂ ਦੂਸਰਾ ਆਟੋਮੈਟਿਕ ਉਹਦੇ ਪਿੱਛੇ ਰੁਕ ਜਾਵੇ, ਬਰਾਬਰ ਨਾ ਆਵੇ ਪਲੀਜ਼। ਇਹ ਸਾਰੇ ਸਾਥੀਆਂ ਨੂੰ ਤੁਸੀਂ ਨਵੇਂ ਸਾਥੀਆਂ ਮਾੜੇ ਦੇਖ ਲਿਓ ਵੀ ਜਦੋਂ ਆਪਾਂ ਮੂਹਰਾ ਆਪਣੇ ਤੋਂ ਅਗਲਾ ਮੋਟਰਸਾਈਕਲ ਦੇਖ ਲੈਣਾ, ਉਹਦੇ ਅਕੋਰਡਿੰਗ ਚੱਲਣਾ। ਜੇ ਉਹ ਤੇਜ਼ ਹੈ ਤਾਂ ਆਪਾਂ ਤੇਜ਼, ਜੇ ਉਹ ਸਲੋ ਹੈ ਤਾਂ ਆਪਾਂ ਸਲੋ ਚੱਲਣਾ। ਤੇ ਜਿਹੜਾ ਹੈਗਾ ਮਤਲਬ ਕਿਉਂਕਿ ਪੂਰਾ ਪੁਲਿਸ ਦੇ ਨਾਲ ਜੋ ਚੱਲਣਾ ਤਾਂ ਆਪਾਂ ਪੂਰਾ ਡਿਸਪਲਿਨ ਦੇ ਨਾਲ ਹੀ ਚੱਲਣਾ ਹੈਗਾ। ਬੈਲਟ ਔਰ ਜਿਹੜਾ ਆਪਣੇ ਰਾਈਡਿੰਗ ਦੇ ਵਿੱਚ ਤਾਂ ਵੈਸੇ ਹੀ ਮਸਟ ਹੈ ਵੀ ਆਪਾਂ ਡਿਸਪਲਿਨ ਦੇ ਵਿੱਚ ਚੱਲਣਾ ਹੈਗਾ। ਤੇ ਹੁਣ ਦੀ ਜਿਹੜੀ ਰਾਈਡ ਹੈ, ਕਿਉਂਕਿ ਪੁਲਿਸ ਦੇ ਨਾਲ ਮਿਲ ਕੇ ਹੈ, PCR ਹੋਏਗੀ, ਟ੍ਰੈਫਿਕ ਪੁਲਿਸ ਨਾਲ ਹੋਏਗੀ, ਤਾਂ ਇਸ ਕਰਕੇ ਸਾਰੇ ਸਾਥੀ ਨਾ ਤਾਂ ਜ਼ਿਆਦਾ ਗੈਪ ਬਣਾਵੇ ਇੱਕ ਦੂਜੇ ਵਿੱਚ ਔਰ ਨਾ ਹੀ ਬਿਲਕੁਲ ਉੱਤੇ ਚੜਾ ਕੇ ਆਓ ਕਿ ਅਗਲੇ ਬ੍ਰੇਕ ਲਾਉਂਦੇ ਤਾਂ ਆਪਾਂ ਵਿੱਚ ਵੱਜੀਏ। ਥੋੜ੍ਹਾ ਜਿਹਾ ਥੋੜ੍ਹਾ ਡਿਸਟੈਂਸ ਬਣਾ ਕੇ ਰੱਖੋ ਤਾਂ ਕਿ ਜਿਹੜੀ ਫੋਟੋਗ੍ਰਾਫੀ ਵੀਡੀਓਗ੍ਰਾਫੀ ਹੁੰਦੀ ਹੈ ਉਹ ਵੀ ਪ੍ਰੋਪਰ ਹੁੰਦੀ ਰਹੇ ਤੇ ਆਪਣੇ ਜੇ ਮੂਹਰਲਾ ਬ੍ਰੇਕ ਲਾਉਂਦਾ ਤਾਂ ਵਿੱਚ ਵੀ ਨਾ ਵੱਜਿਆ ਜਾਵੇ। ਇਸ ਲਈ ਇਹ ਸਾਰੇ ਦੋਸਤ ਜਿਹੜੇ ਹੈਗੇ ਨੇ ਉਹ ਪੁਰਾਣੇ ਨੇ ਜ਼ਿਆਦਾਤਰ, ਕੁਛ ਸਾਥੀ ਪੰਜ ਸੱਤ ਨਵੇਂ ਆਏ ਹੈਗੇ ਨੇ, ਤਾਂ ਇਹ ਸਾਡੀ ਜਿਹੜੀ ਬੇਨਤੀ ਹੈ ਪਰ ਜ਼ਰੂਰ ਪ੍ਰਵਾਨ ਕਰਿਓ। ਤੇ ਹੁਣ ਆਪਾਂ ਇੱਥੋਂ ਜਿਹੜੀ ਹੈਗੀ ਆ ਹੁਣ ਆਪਾਂ ਰਵਾਨਗੀ ਪਾਉਣ ਲੱਗੇ ਹੈਗੇ ਆ। ਆਪਾਂ ਪੁਲਿਸ ਲਾਈਨ ਚੱਲਦੇ ਹੈਗੇ ਇੱਥੋਂ ਪੁਲਿਸ ਲਾਈਨ ਚੱਲ ਕੇ ਉੱਥੇ ਜਿਹੜੇ ਹੈਗੇ ਆ DSP ਸਾਹਿਬ ਵੇਟ ਕਰ ਰਹੇ ਆ ਔਰ SSP ਸਾਹਿਬ ਵੀ ਆ ਰਹੇ ਨੇ ਔਰ ਟ੍ਰੈਫਿਕ ਪੁਲਿਸ ਵਾਲੇ ਉੱਥੇ ਖੜੇ ਹੋਏ ਨੇ। ਤੇ ਆਪਾਂ ਇੱਥੋਂ ਹੁਣੇ ਰਵਾਨਗੀ ਪਾਉਣ ਲੱਗੇ ਆ ਤੇ ਉੱਥੇ ਇਸੇ ਤਰ੍ਹਾਂ ਹੀ ਸਬੂਤ ਦੇਣਾ ਡਿਸਪਲਿਨ ਦਾ, ਜਿਵੇਂ ਇੱਥੋਂ ਤੁਰਾਂਗੇ ਉਵੇਂ ਜਿਹੜੇ ਉੱਥੇ ਖੜਾਂਗੇ ਜਾ ਕੇ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, thank you.
ਸੋ ਲਓ ਜੀ ਦੋਸਤੋ, ਹੁਣ ਟਾਈਮ ਆ ਗਿਆ, ਕ੍ਰਿਸ਼ਨਾ ਆਟੋਮੋਬਾਈਲਸ ਤੋਂ ਆਪਾਂ ਰਵਾਨਗੀ ਪਾਉਂਦੇ ਆ ਤੇ ਆਪਾਂ ਪਹਿਲੀ ਵਾਰੀ ਕੀਤਾ ਜੁਆਇਨ, ਤਾਂ ਚੱਲਾਂਗੇ ਬਾਈ ਹੋਰਾਂ ਦੇ ਪਿੱਛੇ ਪਿੱਛੇ। ਸੋ ਕਾਫੀ ਰਾਈਡਰ ਵੀਰ ਪਹੁੰਚ ਚੁੱਕੇ ਨੇ, ਬਾਕੀ ਹੋਰ ਵੀ ਜੁਆਇਨ ਕਰਨਗੇ ਆਪਾਂ ਨੂੰ ਅੱਗੇ ਚੱਲ ਕੇ।
ਹੁਣ ਇੱਥੋਂ ਪਾਉਂਦੇ ਹਾਂ ਚਾਲੇ ਤੇ ਪਹਿਲਾਂ ਜਾਵਾਂਗੇ ਪੁਲਿਸ ਲਾਈਨ, ਉਸ ਤੋਂ ਬਾਅਦ ਫਿਰ ਪੁਲਿਸ ਦੇ ਮੁਲਾਜ਼ਮ ਨਾਲ ਹੋਣਗੇ ਤੇ ਫਿਰ ਆਪਾਂ ਅਗਲੀ ਰਾਈਡ ਸ਼ੁਰੂ ਕਰਾਂਗੇ। ਲਓ ਜੀ, ਰਾਈਡਰ ਵੀਰ ਸਾਰੇ ਆ ਗਏ ਆ। ਪੁਲਿਸ ਲਾਈਨ ਦੇ ਵਿੱਚ ਆਪਾਂ ਪਹੁੰਚ ਚੁੱਕੇ ਆ ਤੇ ਇੱਥੋਂ ਪੁਲਿਸ ਦੇ ਮੁਲਾਜ਼ਮ ਵੀ ਆਪਣੇ ਨਾਲ ਰਾਈਡ ਕਰਨਗੇ। ਸੋ ਇਹ ਰਾਈਡ ਜਿਹੜੀ ਹੈਗੀ ਆ ਟ੍ਰੈਫਿਕ ਨਿਯਮਾਂ ਨੂੰ ਅਪਣਾਉਣ ਵਾਸਤੇ ਆ ਤੇ ਮੁਲਾਜ਼ਮ ਨਾਲ ਚੱਲਣਗੇ। ਸੋ ਇੱਥੋਂ ਅੱਗੇ ਰਾਈਡ ਸ਼ੁਰੂ ਕਰਾਂਗੇ ਆਪਾਂ। ਲਓ ਜੀ, ਰਾਈਡ ਹੋ ਗਈ ਆ ਸ਼ੁਰੂ। ਸੋ ਇੱਥੋਂ ਲਾਈਨਵਾਰ ਸਾਰੇ ਵੀਰ ਚੱਲਾਂਗੇ। ਚਲੋ ਜੀ।
ਦੋ ਦੋ ਲਾਈਨਾਂ, ਦੋ ਦੋ ਲਾਈਨਾਂ ਕਰ ਲਓ।
ਲਓ ਜੀ, ਡੀਐਸਪੀ ਸਾਹਿਬ ਨੇ ਗ੍ਰੀਨ ਫਲੈਗ ਦਿਖਾ ਕੇ ਰਾਈਡ ਨੂੰ ਕਰਤਾ ਸ਼ੁਰੂ। ਸੋ ਹੁਣ ਅੱਗੇ ਕਿਵੇਂ ਕਿਵੇਂ ਰਾਈਡ ਚੱਲੂਗੀ, ਉਵੇਂ ਉਵੇਂ ਤੁਹਾਨੂੰ ਦੱਸਦੇ ਰਵਾਂਗੇ ਆਪਾਂ। ਸੋ ਪੁਲਿਸ ਦੇ ਮੁਲਾਜ਼ਮ ਵੀ ਨਾਲ ਜਾਣਗੇ ਰਾਈਡ ਤੇ।
ਤੇ ਅੱਗੇ ਪੁਲਿਸ ਮੁਲਾਜ਼ਮ ਜਾ ਰਹੇ ਨੇ ਮਗਰ ਮਗਰ। ਆਪਾਂ ਡਬਲ ਲਾਈਨ ਦੇ ਵਿੱਚ ਬਾਈਕ ਰੱਖਣੇ ਆ। ਸੋ ਦੋ ਲਾਈਨਾਂ ਚੱਲਣਗੀਆਂ, ਇੱਕ ਲਾਈਨ ਦੇ ਵਿੱਚ ਸਾਈਡ ਤੇ, ਇੱਕ ਲਾਈਨ ਇੱਧਰਲੀ ਸਾਈਡ ਤੇ। ਸੋ ਟ੍ਰੈਫਿਕ ਨਿਯਮਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗਾਈਡੈਂਸ ਵਾਸਤੇ, ਅਵੇਅਰਨੈਸ ਵਾਸਤੇ ਰਾਈਡ ਸ਼ੁਰੂ ਹੋ ਚੁੱਕੀ ਹੈ ਬਠਿੰਡਾ ਦੇ ਵਿੱਚ। ਸਭ ਤੋਂ ਪਹਿਲਾਂ ਅਰਬਨ ਅਸਟੇਟ ਫੇਸ 1 ਦੇ ਵਿੱਚ ਜਾਊ, ਉਸ ਤੋਂ ਬਾਅਦ ਫੇਸ 2, ਫਿਰ ਅੱਗੇ ਦਾ ਜਿਵੇਂ ਜਿਵੇਂ ਪਲਾਨ ਹੋਇਆ ਤੁਹਾਨੂੰ ਦੱਸਦੇ ਰਵਾਂਗੇ। ਸੋ ਰਾਈਡ ਨੂੰ ਹੌਲੀ ਹੌਲੀ ਅੱਗੇ ਵੱਲ ਵਧਾਉਂਦੇ ਹੋਏ ਤੇ ਜਗ੍ਹਾ ਜਗ੍ਹਾ ਤੇ ਟ੍ਰੈਫਿਕ ਦੇ ਮੁਲਾਜ਼ਮ ਰੁਕੇ ਹੋਏ ਨੇ ਰੋਕਣ ਵਾਸਤੇ। ਆਸੇ ਪਾਸੋਂ ਜਿਹੜੀ ਟ੍ਰੈਫਿਕ ਆ ਰਹੀ ਆ ਤੇ ਪੁਲਿਸ ਮੁਲਾਜ਼ਮ ਨਾਲ ਨਾਲ ਚੱਲਦੇ ਆ। ਸੋ ਇਸ ਟਾਈਮ ਰਾਈਡ ਜਿਹੜੀ ਹੈਗੀ ਉਹ ਫੇਸ 3 ਦੇ ਵਿੱਚ ਪਹੁੰਚ ਚੁੱਕੀ ਆ। ਸੋ ਇਸ ਰਾਈਡ ਦਾ ਜਿਹੜਾ ਮੇਨ ਮਕਸਦ ਹੈਗਾ ਉਹ ਟ੍ਰੈਫਿਕ ਨਿਯਮਾਂ ਦੇ ਬਾਰੇ ਅਵੇਅਰ ਕਰਨਾ ਲੋਕਾਂ ਨੂੰ। ਤੇ ਟ੍ਰੈਫਿਕ ਨਿਯਮ ਜਿਹੜੇ ਬਣੇ ਹੁੰਦੇ ਆ ਉਹ ਆਪਣੀ ਸੁਰੱਖਿਆ ਵਾਸਤੇ ਹੀ ਬਣੇ ਹੁੰਦੇ ਆ। ਸੋ ਆਪਣਾ ਵੀ ਹੱਕ ਬਣਦਾ ਹੈ ਕਿ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਚਲਾਈਏ, ਜੋ ਵੀ ਰਾਈਡ ਕਰਨੀ ਹੈ ਆਪਾਂ ਧਿਆਨ ਦੇ ਵਿੱਚ ਰੱਖਦੇ ਹੋਏ ਕਰੀਏ। ਲਓ ਜੀ, ਸੰਡੇ ਹੋਣ ਕਰਕੇ ਬਾਜ਼ਾਰ ਜ਼ਿਆਦਾਤਰ ਬੰਦ ਹੀ ਪਿਆ ਹਜੇ। ਬਾਜ਼ਾਰਾਂ ਦੇ ਵਿੱਚ ਦੀ ਹੁੰਦੀ ਹੋਈ ਰਾਈਡ ਅੱਗੇ ਵਧ ਰਹੀ ਆ। ਇਸ ਟਾਈਮ ਘੋੜੇ ਵਾਲਾ ਚੌਂਕ 'ਚ ਪਹੁੰਚ ਚੁੱਕੇ ਹਾਂ ਆਪਾਂ। ਤੇ ਇਹ ਵੀ ਨਾਲ ਰਾਈਡ ਕਰ ਰਿਹਾ। ਲਓ ਜੀ, ਘੋੜੇ ਵਾਲਾ ਚੌਂਕ ਤੋਂ ਮਾਰ ਕੇ ਟਰਨ ਆਪਾਂ 100 ਫੁੱਟੀ ਰੋਡ ਤੇ। ਸੰਡੇ ਹੋਣ ਕਰਕੇ ਟ੍ਰੈਫਿਕ ਅੱਜ ਹੈ ਨਹੀਂ ਗੀ, ਤਾਂ ਇਸ ਕਰਕੇ ਰਾਈਡ ਦਾ ਜਿਹੜਾ ਟਾਈਮ ਹੈ ਉਹ ਸੰਡੇ ਦਾ ਜ਼ਿਆਦਾਤਰ ਰੱਖਿਆ ਜਾਂਦਾ ਹੈ, ਕਿਉਂਕਿ ਟ੍ਰੈਫਿਕ ਦੇ ਨਿਯਮਾਂ ਬਾਰੇ ਅਵੇਅਰ ਕਰਨਾ ਤਾਂ ਟ੍ਰੈਫਿਕ ਤੋਂ ਫਰੀ ਥੋੜ੍ਹਾ ਚਲਾਉਣੀਆਂ ਪੈਣੀਆਂ ਰਾਈਡ, ਕਿਉਂਕਿ ਬਾਈਕ ਕਾਫੀ ਹੋ ਜਾਂਦੇ ਆ। ਜ਼ਿਆਦਾ ਬਾਈਕ ਹੋਣ ਕਰਕੇ ਫਿਰ ਕਈ ਵਾਰ ਜ਼ਿਆਦਾ ਟ੍ਰੈਫਿਕ 'ਚ ਦਿੱਕਤ ਆ ਜਾਂਦੀ ਆ। ਸੋ ਹਜੇ ਤੱਕ ਬਹੁਤ ਵਧੀਆ ਚੱਲ ਰਹੀ ਹੈ ਰਾਈਡ। ਸਭ ਤੋਂ ਪਹਿਲਾਂ ਪੁਲਿਸ ਦੇ ਮੁਲਾਜ਼ਮ ਡੀਐਸਪੀ, ਪੀਸੀਆਰ ਚੱਲ ਰਹੇ ਨੇ, ਉਸ ਤੋਂ ਬਾਅਦ ਫਿਰ ਬਾਈਕ ਚੱਲ ਰਹੇ ਨੇ ਪੁਲਿਸ ਦੇ, ਪਿੱਛੇ ਕਾਂਸਟੇਬਲ ਨੇ, ਮਹਿਲਾ ਕਾਂਸਟੇਬਲ ਵੀ ਜਾ ਰਹੀਆਂ ਨੇ ਸਕੂਟੀਆਂ ਤੇ। ਉਸ ਤੋਂ ਬਾਅਦ ਪੰਜਾਬੀ ਐਡਵੈਂਚਰ ਦੇ ਰਾਈਡਰ, ਇਧਰ ਬਾਈ ਗੁਰਪ੍ਰੇਮ ਸਿੰਘ ਹੋਰੀ ਤੇ ਉਹਨਾਂ ਦੇ ਨਾਲ ਨਾਲ ਆਪਾਂ ਦੋ ਲਾਈਨਾਂ ਦੇ ਵਿੱਚ ਰਾਈਡਿੰਗ ਚੱਲ ਰਹੀ ਹੈ ਇਸ ਟਾਈਮ।
ਰਾਈਡ ਜਾਂ ਰੈਲੀ ਕਰਨ ਦਾ ਮਕਸਦ ਇਹੀ ਹੁੰਦਾ। ਕਈ ਲੋਕ ਸੋਚਦੇ ਆ ਕਿ ਇਕੱਲੀ ਸ਼ੋਸ਼ਾਬਾਜ਼ੀ ਜਾਂ ਅਖਬਾਰ ਤੇ ਲਾਉਣ ਵਾਸਤੇ, ਪਰ ਨਹੀਂ। ਰਾਈਡ ਦਾ ਮਕਸਦ ਇਹ ਹੁੰਦਾ ਕਿ ਲੋਕ ਜਦੋਂ ਲੰਘਦੀ ਰਾਈਡ ਨੂੰ, ਕਾਫਲੇ ਨੂੰ ਦੇਖਦੇ ਆ, ਤਾਂ ਉਹ ਦੇਖਦੇ ਆ ਵੀ ਕਿਸ ਚੀਜ਼ ਦੀ ਰਾਈਡ ਹੈ, ਕਿਉਂ ਲੋਕ ਇਕੱਠੇ ਹੋ ਕੇ ਜਾ ਰਹੇ ਨੇ। ਤਾਂ ਜਦੋਂ ਦੇਖਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਟ੍ਰੈਫਿਕ ਰੂਲ ਦੇ ਅਵੇਅਰਨੈਸ ਦੇ ਰਿਗਾਰਡਿੰਗ ਜਿਹੜੀ ਇਹ ਰੈਲੀ ਕੱਢੀ ਗਈ ਹੈ, ਤਾਂ ਲੋਕਾਂ ਨੂੰ ਪਤਾ ਲੱਗਦਾ ਕਿ ਟ੍ਰੈਫਿਕ ਦੇ ਨਿਯਮਾਂ ਪ੍ਰਤੀ ਆਪਾਂ ਨੂੰ ਅਵੇਅਰ ਹੋਣਾ ਚਾਹੀਦਾ ਹੈਗਾ। ਸੋ ਇਹ ਨਿਯਮ ਜਿਹੜੇ ਹੁੰਦੇ ਆ, ਉਹ ਆਪਣੀ ਸੁਰੱਖਿਆ ਵਾਸਤੇ ਹੀ ਹੁੰਦੇ ਆ। ਲਓ ਜੀ, ਵਾਪਸ ਮੇਨ ਜੀਟੀ ਰੋਡ ਤੇ ਆ ਗਈ ਰਾਈਡ। ਇਸ ਤੋਂ ਬਾਅਦ ਅਮਰੀਕ ਸਿੰਘ ਰੋਡ ਤੇ ਜਾਊਗੀ ਤੇ ਉਸ ਤੋਂ ਬਾਅਦ ਫਿਰ ਸਿਵਲ ਲਾਈਨ ਬੰਨੀ, ਬਾਜ਼ਾਰਾਂ ਦੇ ਵਿੱਚ ਦੀ ਹੁੰਦੇ ਹੋਏ। ਲਓ ਜੀ, ਗੋਲ ਢੱਗੀ ਕੋਲੇ ਪਹੁੰਚ ਗਈ ਰਾਈਡ ਤੇ ਚੰਗਾ ਉਪਰਾਲਾ ਹੈ ਪੁਲਿਸ ਵੱਲੋਂ ਤੇ ਪੰਜਾਬੀ ਐਡਵੈਂਚਰ ਦੇ ਰਾਈਡਰਸ ਵੱਲੋਂ। ਟ੍ਰੈਫਿਕ ਨੂੰ ਰੋਕ ਲਿਆ ਜਾਂਦਾ ਹੈ। ਸੋ ਅੱਜ ਆਪਾਂ ਪਹਿਲੀ ਵਾਰੀ ਹਿੱਸਾ ਲਿੱਤਾ ਹੈ ਰਾਈਡ ਦੇ ਵਿੱਚ, ਵਧੀਆ ਲੱਗ ਰਿਹਾ ਹੈ। ਮਾਲ ਰੋਡ ਤੇ ਪਹੁੰਚ ਗਏ ਆ ਜੀ ਹੁਣ।
ਸੋ ਬਹੁਤ ਰਾਈਡਰ ਵੀਰ ਪਹੁੰਚੇ ਹੋਏ।
ਜੰਗ ਛੇੜੀ ਹੈ ਡਰੱਗਸ ਨੂੰ ਖਤਮ ਕਰਨ ਵਾਸਤੇ, ਉਹਦੇ ਵਿੱਚ ਲੋਕੀ ਵੱਧ ਚੜ੍ਹ ਕੇ ਪੁਲਿਸ ਦਾ, ਪ੍ਰਸ਼ਾਸਨ ਦੀ ਹੈਲਪ ਕਰਨ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ। ਇਹੋ ਹੀ ਤੁਹਾਡੇ ਥਰੂ, ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਹੈ।
Thank you sir.
ਲਓ ਜੀ, ਖਾਣ ਪੀਣ ਦੇ ਵਿੱਚ ਸੈਂਡਵਿਚ ਵਗੈਰਾ ਹੈਗਾ, ਨਾਲ ਚਾਹ ਕੌਫੀ ਹੈ।
ਅੱਜ ਦੀ ਜਿਹੜੀ ਰਾਈਡ ਸੀਗੀ, ਉਹ ਪੰਜਾਬੀ ਐਡਵੈਂਚਰ ਕਲੱਬ ਤੇ ਬਠਿੰਡਾ ਪੁਲਿਸ ਦੇ ਨਾਲ ਮਿਲ ਕੇ ਜਿਹੜੀ ਹੈਗੀ ਆ ਉਹ ਲਗਾਈ ਗਈ ਹੈ। ਅੱਜ ਦੀ ਸਿਟੀ ਰਾਈਡ ਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਕਿ ਜਿਹੜੇ ਟ੍ਰੈਫਿਕ ਨਿਯਮ ਹੈਗੇ ਆ, ਉਹਨਾਂ ਦਾ ਪਾਲਣ ਕਰਨਾ ਜ਼ਰੂਰੀ ਹੈਗਾ। ਟ੍ਰੈਫਿਕ ਨਿਯਮਾਂ ਦੇ ਵਿੱਚ ਸਭ ਤੋਂ ਪਹਿਲਾਂ ਜੇ ਆਪਾਂ ਕਿਉਂਕਿ ਰਾਈਡਰ ਆ, ਸਾਡੇ ਲਈ ਹੈਲਮਟ ਪਹਿਨਣਾ ਜਾਂ ਪੱਗ ਪਹਿਨਣੀ ਜ਼ਰੂਰੀ ਹੈਗੀ ਆ। ਅਗਰ ਫੋਰ ਵੀਲਰ ਚਲਾਉਂਦੇ ਆ ਤਾਂ ਸੀਟ ਬੈਲਟ ਜ਼ਰੂਰੀ ਹੈ। ਓਵਰਟੇਕ ਨਹੀਂ ਕਰਨਾ, ਓਵਰ ਸਪੀਡ ਨਹੀਂ ਕਰਨਾ। ਸਭ ਤੋਂ ਜ਼ਿਆਦਾ ਜਿਹੜੀਆਂ ਡੈਥ ਹੋ ਰਹੀਆਂ ਨੇ, ਉਹ ਓਵਰ ਸਪੀਡਿੰਗ ਦੇ ਕਰਕੇ ਹੋ ਰਹੀਆਂ ਨੇ ਤੇ ਸ਼ਰਾਬ ਪੀ ਕੇ ਜਿਹੜਾ ਹੈਗਾ ਉਹ ਵਹੀਕਲ ਨਹੀਂ ਚਲਾਉਣਾ ਹੈਗਾ। ਤਾਂ ਇਸ ਕਰਕੇ ਅਸੀਂ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਅੱਜ ਬਠਿੰਡਾ ਪੁਲਿਸ ਦੇ ਨਾਲ ਮਿਲ ਕੇ ਰਾਈਡ ਕੱਢੀ ਹੈਗੀ ਹੈ ਤੇ ਜਿਹਨੂੰ ਫਲੈਗ ਆਫ ਕੀਤਾ ਸੀ ਐਸਪੀ ਸਿਟੀ ਨਰਿੰਦਰ ਜੀ ਹੋਰਾਂ ਨੇ ਔਰ ਜੋ ਡੀਐਸਪੀ ਐਸਪੀ ਹੈੱਡਕੁਆਟਰ ਨੇ। ਔਰ ਇਹ ਤੋਂ ਬਿਨਾਂ ਜਿਹੜੇ ਡੀਐਸਪੀ ਟ੍ਰੈਫਿਕ ਹੈਗੇ ਨੇ, ਡੀਐਸਪੀ ਪੀਸੀਆਰ ਹੈਗੇ ਨੇ, ਪ੍ਰਵੇਸ਼ ਚੋਪੜਾ ਜੀ, ਉਹਨਾਂ ਨੇ ਸ਼ਹਿਰ ਦੇ ਵਿੱਚ ਪੂਰੀ ਸਾਡੇ ਨਾਲ ਰਾਈਡ ਲਾਈ ਹੈਗੀ ਆ ਔਰ ਲੋਕਾਂ ਨੂੰ ਅਵੇਅਰ ਕੀਤਾ। ਸਾਡੇ ਨਾਲ ਸਾਡੇ ਪੁਲਿਸ ਮੁਲਾਜ਼ਮ ਵੀਰ ਜਿਹੜੇ ਪੀਸੀਆਰ ਦੇ ਵਿੱਚ ਨੇ ਜਾਂ ਬਠਿੰਡਾ ਟ੍ਰੈਫਿਕ ਪੁਲਿਸ ਦੇ ਵਿੱਚ ਨੇ, ਉਹ ਵੀ ਸਾਰੇ ਸਾਡੇ ਨਾਲ ਰਹੇ ਹੈਗੇ ਨੇ। ਔਰ ਤੁਹਾਡੇ ਮੈਂ ਦੱਸ ਦੇਵਾਂ ਕਿ ਜਿਹੜੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਹਾਕਮ ਸਿੰਘ ਜੀ, ਉਹ ਵੀ ਸਾਡੇ ਨਾਲ ਨੇ। ਟ੍ਰੈਫਿਕ ਨਿਯਮਾਂ ਦਾ ਕਿਵੇਂ ਕਿਵੇਂ ਪਾਲਣ ਕਰਨਾ ਹੈ, ਇਹ ਹਾਕਮ ਜੀ ਹੋਰਾਂ ਤੋਂ ਪੁੱਛਦੇ ਹਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੀ ਤੁਹਾਡੇ ਸਹਿਯੋਗ ਨਾਲ ਰੈਲੀ ਕੱਢੀ ਗਈ ਹੈ, ਇਹ ਪ੍ਰੋਪਰ ਲੋਕਾਂ ਨੂੰ ਜਾਗਰੂਕ ਤੇ ਸੁਨੇਹਾ ਮੈਸੇਜ ਭੇਜਿਆ ਗਿਆ ਵੀ ਹੈਲਮਟ ਪਹਿਨਣਾ ਜ਼ਰੂਰੀ ਹੈ। ਬਾਕੀ ਮੈਂ ਸਾਰੇ ਚੈੱਕ ਕੀਤੇ, proper number, high security number ਲੱਗੇ ਸੀ। ਮੈਂ ਕਿਹਾ ਇਹ ਵੀ ਬੜਾ ਵਧੀਆ ਮੈਸੇਜ ਗਿਆ। ਕੋਈ ਅਨਆਥੋਰਾਈਜ਼ਡ ਲਾਈਟ ਨਹੀਂ ਲੱਗੀ ਸੀ, ਕਿਸੇ ਦੇ ਸਟਿੱਕਰ ਨਹੀਂ ਲੱਗੇ। ਆਮ ਕੀ ਕਰਦੇ ਨੇ ਲੋਕ ਵੀ ਪਿੱਛੇ ਕਾਰ ਦੇ ਮਗਰ, ਮੋਟਰਸਾਈਕਲ ਦੇ ਮਗਰ ਐਂ ਬੰਦੂਕਾਂ ਵਾਲੀਆਂ ਫੋਟੋਆਂ, ਕੁੱਤੇ ਖਿਲਾਰ ਲਏ, ਉਹਦੇ ਨਾਲ ਬ੍ਰੇਨ ਮੈਮਰੀ ਅਪਸੈਟ ਹੁੰਦੀ ਹੈ ਬੱਚਿਆਂ ਦੀ, ਬੱਚਿਆਂ ਤੇ ਗਲਤ ਮੈਸੇਜ ਜਾਂਦਾ ਹੈ। ਵੀ ਜਦੋਂ ਕੋਈ ਵੀ ਪ੍ਰੋਪਰ ਯਾਰ ਮੋਟਰਸਾਈਕਲ ਦੇਖੇ, ਨਵੇਂ ਮੋਟਰਸਾਈਕਲ ਪ੍ਰੋਪਰ ਹੈਲਮਟ ਪਹਿਨੇ, ਤੇ ਇਹਨਾਂ ਦੀ ਦਿੱਖ ਇਹ ਹਾਈ ਲੈਵਲ ਤੇ ਬੱਚਿਆਂ ਤੇ ਕਿੰਨਾ ਅਸਰ ਪੈਂਦਾ। ਹੁਣ ਮੈਂ ਦੇਖਿਆ ਬੱਸ ਅੱਡੇ ਤੋਂ ਬੱਚਾ ਮੂਹਰੇ ਪਾਇਆ ਹੁੰਦਾ, ਸਕੂਲ ਛੱਡਣ ਜਾਂਦੇ ਆ ਤੇ ਇੱਕ ਸੇਠ, ਮੈਂ ਕਿਹਾ ਯਾਰ, ਤੁਹਾਡੇ ਨੂੰ ਮੈਂ ਐ ਨਹੀਂ ਕਹਿੰਦਾ, ਮੈਂ ਸੌਰੀ ਤੁਹਾਨੂੰ ਰੋਕਿਆ ਤੇ ਪਰ ਤੁਸੀਂ ਇਹ ਦੇਖੋ ਬੱਚੇ ਤੇ ਮੈਸੇਜ ਕੀ ਜਾਊ। ਮੈਨੂੰ ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ ਲੱਗਿਆ। ਮੈਂ ਕਿਹਾ ਤੁਸੀਂ ਰੋਂਗ ਸਾਈਡ ਜਾ ਰਹੇ ਹੋ, ਤੁਹਾਡਾ ਬੱਚਾ ਸਾਰੀ ਉਮਰ ਰੋਂਗ ਸਾਈਡ ਤੁਰਿਆ ਫਿਰੂਗਾ। ਜੇ ਉੱਪਰ ਦੀ ਘੁੰਮ ਕੇ ਆਓਗੇ, ਤੁਹਾਡਾ ਬੱਚਾ ਅੱਜ ਹੀ ਕਲਾਸ ਦੇ ਵਿੱਚ ਬਹਿ ਕੇ ਪੋਜ਼ੀਟਿਵ ਪੁਆਇੰਟ ਚੱਕੂਗਾ, ਪੋਜ਼ੀਟਿਵ ਪੁਆਇੰਟ, ਤੁਸੀਂ ਨੈਗੇਟਿਵ ਪੁਆਇੰਟ ਚ ਰੁਕਾਉਣਾ। ਤੇ ਉਹਨੇ ਸੌਰੀ ਕੀਤਾ, ਕਹਿੰਦਾ ਵੀ ਤੂੰ ਬਹੁਤ ਵਧੀਆ ਗੱਲ ਕੀਤੀ। ਅਸੀਂ ਇਹ ਮੈਸੇਜ ਦੇਣਾ ਹੁੰਦਾ। ਜਿਵੇਂ ਹੁਣ ਆਪਾਂ ਕਈ ਵਾਰੀ ਬੰਦੇ ਫੋਟੋ ਖਿਚਾ ਲੈਂਦੇ, ਕੋਈ ਪਾਣੀ ਰੱਖਦਾ, ਜਿਵੇਂ ਕੋਈ ਆਪਾਂ ਕਿਸੇ ਨੂੰ ਕੋਈ ਫੁੱਲ ਦੇ, ਉਹ ਫੋਟੋ ਖਿਚਾਉਣਾ ਨਹੀਂ ਹੁੰਦਾ, ਉਹ ਇੱਕ ਮੈਸੇਜ ਦੇਣਾ ਹੁੰਦਾ ਵੀ ਐਂ ਕਰਕੇ ਪਬਲਿਕ ਨੂੰ ਮੈਸੇਜ ਦੇ। ਜਿਵੇਂ ਹੁਣ ਤੁਸੀਂ ਪ੍ਰੋਪਰ ਪੱਗ ਬੰਨੀ ਹੈ, ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹਾਂ, ਲਹਿਰੀ ਸਾਹਿਬ ਪੱਗ ਬੰਨੀ ਬੈਠੇ ਆ ਤੇ ਬੜਾ ਵਧੀਆ ਮੈਸੇਜ ਗਿਆ। ਪ੍ਰੈਸ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਐਡੇ ਵਧੀਆ ਸਾਂਝੇ ਆਏ ਤੇ ਬੜੇ ਨਿਮਰਤਾ ਨਾਲ ਪੇਸ਼ ਹੁੰਦੇ ਆ। ਮੈਂ ਤਾਂ ਬਾਹਰਲੇ ਜ਼ਿਲ੍ਹਿਆਂ 'ਚ ਵੀ ਹੁਣ ਤਰਨ ਤਾਰਨ ਮੈਂ ਪ੍ਰੋਗਰਾਮ ਲਾ ਕੇ ਆਇਆ ਸੀਗਾ, ਉੱਥੇ ਸਟੇਟ ਲੈਵਲ ਦਾ ਸੀਗਾ, ਉੱਥੇ ਵੀ ਮੈਂ ਸਾਡੀ ਪ੍ਰੈਸ ਬਾਰੇ ਗੱਲ ਕੀਤੀ। ਮੈਂ ਕਿਹਾ ਬਠਿੰਡੇ ਦੀ ਪ੍ਰੈਸ ਸਾਡੀ ਵੱਖਰੀ ਹੈ, ਇੱਕ ਪੁਲਿਸ ਤੌਰ ਤੇ ਵੀ ਇੱਕ ਮਦਦ ਕਰਦੇ ਆ ਤੇ ਵਧੀਆ ਚੌਥਾ ਥੰਮ੍ਹ ਹੈ ਇਹ ਲੋਕਤੰਤਰ ਦਾ। ਸਤਿ ਸ਼੍ਰੀ ਅਕਾਲ।
ਲੋ ਜੀ, ਪੁਲਿਸ ਮੁਲਾਜ਼ਮਾਂ ਨਾਲ ਵੀ ਆਪਾਂ ਗੱਲ ਕੀਤੀ ਆ ਤੇ ਇਹਨਾਂ ਦੇ ਰੂਲ ਬਾਰੇ ਆਪਾਂ ਨੂੰ ਦੱਸਿਆ ਟ੍ਰੈਫਿਕ ਦੇ। ਸੋ ਹੁਣ ਚਾਹ ਪਾਣੀ ਦਾ ਸਿਸਟਮ ਚੱਲ ਰਿਹਾ, ਪੁਲਿਸ ਲਾਈਨ ਦੇ ਵਿੱਚ ਖੜੇ ਆ ਇਸ ਟਾਈਮ ਤੇ ਆਪਾਂ। ਸੋ ਹੋਰ ਵੀ ਵੀਰਾਂ ਨੂੰ ਮਿਲਦੇ ਆ ਆਪਾਂ ਅੱਗੇ, ਜਿਹੜੇ ਹੋਰ ਵੀਰ ਰਾਈਡਰ ਨੇ, ਪੁੱਛਦੇ ਆ ਕਿ ਕਿਵੇਂ ਦਾ ਰਿਹਾ ਤਜਰਬਾ ਰਾਈਡ ਦਾ। ਸੂਰਜਮਣੀ ਤੇ ਰਜਨੀ ਭੈਣ ਆਪਣੇ ਨਾਲ ਜੁੜੇ ਹੋਏ ਨੇ। ਸੋ ਰਾਈਡ ਤੇ ਇਹ ਵੀ ਆਏ ਸੀਗੇ, ਇਹਨਾਂ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਬਹੁਤ ਚੜ੍ਹਦੀ ਕਲਾ ਭਾਜੀ।
ਹਾਂਜੀ ਬਾਈ ਜੀ, ਕਿਵੇਂ ਰਿਹਾ ਰਾਈਡ ਦਾ ਤਜਰਬਾ ਤੁਹਾਡਾ?
ਰਾਈਡ ਦਾ ਤਜਰਬਾ ਭਾਜੀ ਹਮੇਸ਼ਾ ਹੀ ਸ਼ਾਨਦਾਰ ਰਹਿੰਦਾ ਤੇ ਅੱਜ ਵੀ ਸ਼ਾਨਦਾਰ ਰਿਹਾ ਜੀ। ਇੱਥੋਂ ਦਾ ਇਹ ਇੱਕ ਟ੍ਰੈਫਿਕ ਪੁਲਿਸ ਵੱਲੋਂ ਸੀ, ਇੱਕ ਲੋਕਾਂ ਵਾਸਤੇ ਸੰਦੇਸ਼ ਵੀ ਸੀਗਾ ਇੱਕ ਕਿ ਜਦੋਂ ਰਾਈਡ ਕਰੀਏ ਆਪਾਂ ਹੈਲਮਟ ਵਗੈਰਾ ਪਾ ਕੇ, ਕੁਝ ਗਾਰਡ ਵਗੈਰਾ ਪਾ ਕੇ ਰਾਈਡ ਕਰੀਏ, ਕਿਉਂਕਿ ਜਾਨ ਸਭ ਤੋਂ ਜ਼ਿਆਦਾ ਕੀਮਤੀ ਹੁੰਦੀ ਹੈ ਆਪਣੇ ਵਾਸਤੇ ਵੀ, ਖਾਸ ਲੋਕਲ ਵੀ ਤੇ ਬਾਹਰ ਵੀ ਜਦੋਂ ਆਪਾਂ ਜਾਂਦੇ ਹਾਂ ਇੱਥੋਂ।
ਬਾਕੀ ਤੁਸੀਂ ਤਾਂ ਰਾਈਡ ਵਗੈਰਾ ਕਰਦੇ ਰਹਿੰਦੇ ਹੋ, ਟ੍ਰੈਫਿਕ ਨਿਯਮਾਂ ਬਾਰੇ ਤੁਸੀਂ ਜ਼ਿਆਦਾ ਥੋੜ੍ਹਾ ਜਿਹਾ ਕਰਦੇ ਹੋ ਨਾ ਫੋਲੋ?
ਹਾਂਜੀ।
ਜ਼ਰੂਰੀ ਹੈ ਰਾਈਡ।
ਬਿਲਕੁਲ ਜੀ, ਇਹੀ ਤਾਂ ਟ੍ਰੈਫਿਕ ਨਿਯਮ ਫਾਲੋ ਕਰਾਂਗੇ ਤਾਂ ਹੀ ਆਪਾਂ ਸੇਫ ਰਵਾਂਗੇ। ਆਪਾਂ ਤੁਹਾਨੂੰ ਟ੍ਰੈਫਿਕ ਨਿਯਮ ਅਸਲ ਦੇ ਵਿੱਚ ਉਹ ਆਪਣੀ ਸੇਫਟੀ ਲਈ ਹੀ ਬਣੇ ਹੁੰਦੇ ਆ ਤੇ ਜੇਕਰ ਆਪਾਂ ਉਹਨਾਂ ਨੂੰ ਫਾਲੋ ਕਰਾਂਗੇ, ਆਪਣੀ ਵੀ ਸੇਫਟੀ ਰਹੂਗੀ, ਸਾਹਮਣੇ ਵਾਲੇ ਦੀ ਵੀ ਸੇਫਟੀ ਰਹੂਗੀ ਤੁਹਾਨੂੰ। ਤੇ ਜ਼ਰੂਰੀ ਹੈ ਕਿ ਜਿਸ ਟਾਈਮ ਆਪਾਂ ਬਾਹਰ ਜਾਈਏ, ਸਾਰੇ ਟ੍ਰੈਫਿਕ ਨਿਯਮਾਂ ਨੂੰ ਫਾਲੋ ਕਰੀਏ ਆਪਾਂ ਤੁਹਾਨੂੰ।
ਕੋਈ ਨੈਕਸਟ ਰਾਈਡ ਦਾ ਕੋਈ ਪਲਾਨ ਤੁਹਾਡਾ?
ਬਸ ਸਾਡੇ ਭਾਜੀ ਪਲਾਨ ਬਣਦੇ ਰਹਿੰਦੇ ਆ, ਜਿਸ ਟਾਈਮ ਕੋਈ ਵਕੇਸ਼ਨ ਵਗੈਰਾ ਆਉਂਦੀ ਹੈ ਤਾਂ ਉਸ ਟਾਈਮ ਸਾਡੇ ਪਲਾਨ ਬਣਦੇ ਰਹਿੰਦੇ ਆ ਤੁਹਾਨੂੰ ਇਹ।
ਬਾਈ ਪੇਸ਼ੇ ਤੁਸੀਂ ਟੀਚਰ ਹੋ ਸਰ?
ਹਾਂਜੀ ਭਾਜੀ, ਅਸੀਂ ਦੋਨੇ ਟੀਚਰ ਹਾਂ ਜੀ ਇੱਥੋਂ ਦਾ ਇਹ, ਤੇ ਜਿਸ ਟਾਈਮ ਟੀਚਰਸ ਨੂੰ ਛੁੱਟੀਆਂ ਮਿਲਦੀਆਂ ਉਸ ਤੋਂ ਸਾਡੀ ਹੁੰਦੀ ਹੈ ਕੋਸ਼ਿਸ਼ ਕਿ ਬਾਹਰ ਕਿਤੇ ਨਿਕਲ ਜਾਈਏ ਇੱਥੋਂ ਦਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਤਾਂ ਅੱਜ ਦੀ ਰਾਈਡ ਜਿਹੜੀ ਸੀਗੀ, ਬਹੁਤ ਵਧੀਆ ਰਾਈਡ ਸੀਗੀ। ਐਕਚੁਅਲੀ ਸੇਫਟੀ ਦੇ ਨਾਲ ਚੱਲਣਾ ਬਹੁਤ ਹੀ ਜ਼ਰੂਰੀ ਹੈ। ਤਾਂ ਅਸੀਂ ਦੋਨੋਂ ਜਿਹੜੇ ਹੈਗੇ ਆ, ਅਸੀਂ ਜਦੋਂ ਵੀ ਰਾਈਡ ਕਰਦੇ ਹਾਂ ਤਾਂ ਹਮੇਸ਼ਾ ਸੇਫਟੀ ਲੈ ਕੇ ਚੱਲਦੇ ਹਾਂ ਨਾਲ ਆਪਣੀ ਜੈਕਟਸ, ਹਰ ਜਿਹੜੇ ਸਾਡੇ ਸੇਫਟੀ ਗੇਅਰਸ ਹੁੰਦੇ ਆ, ਅਸੀਂ ਹਮੇਸ਼ਾ ਪਾ ਕੇ ਹੀ ਚੱਲਦੇ ਹਾਂ। ਤੇ ਡੇਲੀ ਰਾਈਡਰਸ ਦੇ ਲਈ ਵੀ ਜਿਹੜਾ ਹੈਲਮਟ ਜ਼ਰੂਰੀ ਹੁੰਦਾ ਹੈ। ਤਾਂ ਇਸ ਕਰਕੇ ਅਸੀਂ ਕਹਿੰਦੇ ਹਾਂ ਜੇ if you want to ride again and again, you should wear safety gears. Thank you.
ਚਲੋ ਜੀ, ਰਾਈਡ ਹੋ ਗਈ ਹੈ ਖਤਮ ਤੇ ਆਪਾਂ ਕਰਦੇ ਹਾਂ ਸਮਾਪਤੀ ਅੱਜ ਦੀ ਵੀਡੀਓ ਦੀ। ਸੋ ਧੰਨਵਾਦ ਸਾਰੇ ਰਾਈਡਰ ਵੀਰਾਂ ਦਾ ਜਿੰਨਾ ਜਿਹੜੇ ਇੱਥੇ ਹਾਜ਼ਰੀ ਲਵਾਈ ਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ, ਕਾਫੀ ਆਪਾਂ ਵੀਰਾਂ ਨੂੰ ਮਿਲੇ। ਤੇ ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਹਾਂ ਐਂਡ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ। ਤੇ ਸਰਟੀਫਿਕੇਟ ਰਹਿ ਗਏ ਪੈਂਡਿੰਗ, ਉਹ ਅਗਲੀ ਰਾਈਡ ਤੇ ਮਿਲਣਗੇ। ਸੋ ਹੁਣ ਆਪਾਂ ਕਰਦੇ ਹਾਂ ਸਮਾਪਤੀ ਅੱਜ ਦੀ ਬਲੌਗ ਦੀ।